ਤੁਹਾਡਾ ਤੁਹਾਡੇ ਆਪਣੇ YouTube channel Amrit tailor Sivian ਦੇ ਵਿੱਚ। ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਆਪਣੇ ਬਾਰੇ ਦੱਸ ਦਈਏ ਵੀ ਜਿਹੜਾ ਸਾਡਾ ਪਿੰਡ ਆ, ਉਹ ਪਿੰਡ ਸਿਵੀਆਂ, ਜ਼ਿਲ੍ਹਾ ਬਠਿੰਡਾ, ਪੰਜਾਬ ਦੇ ਰਹਿਣ ਵਾਲੇ ਆ। ਬਹੁਤ ਸਾਰੀਆਂ ਭੈਣਾਂ ਇੰਡੀਆ ਦੇ ਵਿੱਚ ਬੈਠ ਕੇ ਦੇਖਦੀਆਂ, ਬਹੁਤ ਸਾਰੀਆਂ ਭੈਣਾਂ ਬਾਹਰਲੀਆਂ ਕੰਟਰੀਆਂ ਦੇ ਵਿੱਚ ਬੈਠ ਕੇ ਦੇਖਦੀਆਂ। ਸਾਰਿਆਂ ਦਾ ਤਹਿ ਦਿਲੋਂ ਧੰਨਵਾਦ, ਬਹੁਤ ਸਾਰਾ ਪਿਆਰ ਭੇਜਦੀਆਂ। ਤੇ ਜਿਹੜੀਆਂ ਭੈਣਾਂ ਚੈਨਲ ਤੇ ਬਿਲਕੁਲ ਨਵੀਆਂ ਜਾਂ ਕੋਈ ਭਰਾ ਵੇਖਦਾ ਵੀਡੀਓ, ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹਨਾ, ਤਾਂ ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਨੂੰ ਵਜਾ ਕੇ ਆਲ ਵਾਲੇ ਬਟਨ ਤੇ ਸੈੱਟ ਕਰ ਲਓ ਜਾਂ ਬੱਚਿਆਂ ਤੋਂ ਕਰਾ ਲਓ, ਤਾਂ ਕਿ ਜਦੋਂ ਵੀ ਅਸੀਂ ਕੋਈ ਵੀਡੀਓ ਪਾਉਣੇ ਆ ਤੁਹਾਡੇ ਕੋਲ ਨਾਲ ਦੀ ਨਾਲ ਆ ਜਾਇਆ ਕਰੇ। ਤੇ ਅੱਜ ਜਿਹੜਾ ਆਪਾਂ ਟੌਪਿਕ ਲੈ ਕੇ ਆਏ ਆ, ਉਹ ਲੇਡੀਜ਼ ਸ਼ਰਟ ਆ, ਭਾਰਾ ਨਾਪ ਆ, ਕਿੰਨਾ ਮੋਢਾ ਪਾਉਣਾ, ਕਿੰਨਾ ਤੀਰਾ ਵੱਧ ਘੱਟ ਪਾਉਣਾ। ਕਿਉਂਕਿ ਕਾਫੀ ਭੈਣਾਂ ਦੇ ਕਮੈਂਟ ਆਉਂਦੇ, ਬਈ ਸਾਨੂੰ ਬਾਕੀ ਤਾਂ ਸਾਰਾ ਠੀਕ ਆ, ਆਹ ਵਾਲੀਆਂ ਕਾਟਾਂ 'ਚ ਉਲਝਦੇ ਹਾਂ ਅਸੀਂ ਜਾਂ ਤੀਰੇ ਦਾ ਮੋਢਾ ਪਤਾ ਨਹੀਂ ਲੱਗਦਾ ਹਨਾ। ਤਾਂ ਮੈਂ ਕੋਸ਼ਿਸ਼ ਕਰੂੰਗਾ ਪੂਰੀ ਬਰੀਕੀ 'ਚ ਦੱਸਣ ਦੀ। ਜੇ ਨਹੀਂ ਸਮਝ ਆਉਂਦੀ ਫਿਰ ਵੀ ਤੁਸੀਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਕਰਕੇ ਦੱਸ ਦਿਆ ਕਰੋ ਵੀ ਬਾਈ ਸਾਨੂੰ ਸਮਝ ਨਹੀਂ ਆਈ, ਦੁਬਾਰੇ ਸਮਝਾ ਦਿਓ ਹਨਾ। ਕੋਈ ਲੋੜ ਨਹੀਂ ਸੰਗਣ ਦੀ, ਕੋਈ ਦਿੱਕਤ ਨਹੀਂ। ਲੰਬਾਈ ਹੈਗੀ ਇਸ ਭੈਣ ਦੀ 40.5, ਜਿਹੜੀ ਪੌਣੀ ਬਾਂਹ ਉਹ 17, ਮੂਹਰੀ 10, ਅੱਧੀ ਬਾਂਹ 7.5, ਮੂਹਰੀ 14। ਆਪਾਂ ਇਹਨਾਂ ਦੀ ਅੱਧੀ ਬਾਂਹ ਕਰਨੀ ਆ, ਆਪਾਂ ਅੱਧੀ ਕरें, ਗਰਮੀ ਵਾਲਾ ਸੂਟ ਹੈ ਨਾ। ਤੀਰਾ ਇਸ ਭੈਣ ਦਾ 13, ਉੱਤੋਂ ਛਾਤੀ ਤਿਆਰ ਕਿੰਨੀ ਆ 23, ਕਮਰ ਹੈਗੀ 21, ਇਹ ਵੀ ਤਿਆਰ ਨਾਪ। ਇਹ ਜਿੰਨਾ ਨਾਪ ਆਪਣਾ ਲਿਖਿਆ ਹੁੰਦਾ ਨਾ, ਇਹ ਤਿਆਰ ਹੁੰਦਾ। ਹਿੱਪ 24.25 ਆ, ਪਲੋਈਆਂ ਜਿਹਨੂੰ ਪਲੇਟਾਂ ਕਹਿੰਦੇ ਹੋ ਤੁਸੀਂ 11.75 ਤੇ, ਯਾਨੀ 12 ਤੋਂ ਘੱਟ ਆ। ਚਾਕ ਹੈਗੀ 20, ਅਗਲਾ ਗਲਾ ਹੈਗਾ 6.5, ਪਿਛਲਾ 6 ਆ, ਤੇ ਕੂਹਣੀ ਆਪਾਂ ਰੱਖਣੀ ਨਹੀਂ ਕਿਉਂਕਿ ਬਾਂਹ ਅੱਧੀ ਹੈ 14.5। ਠੀਕ ਆ। ਸਲਵਾਰ ਦੀ ਵੀਡੀਓ ਆਪਾਂ ਅਲੱਗ ਪਾ ਦਿਆਂਗੇ ਕਿਉਂਕਿ ਵੀਡੀਓ ਲੰਬੀ ਹੋ ਜਾਂਦੀ, ਕਿਸੇ ਭੈਣ ਨੂੰ ਕੁੜਤੀ ਦੀ ਵੀਡੀਓ ਦੇਖਣ ਦੀ ਲੋੜ ਹੈ, ਕਿਸੇ ਨੂੰ ਸਲਵਾਰ ਦੀ ਲੋੜ ਹੈ ਦੇਖਣ ਦੀ, ਹੈ ਨਾ। ਫਿਰ ਵੀ ਜੇ ਕਿਸੇ ਨੂੰ ਕੋਈ ਕੰਫਿਊਜ਼ਨ ਹੁੰਦੀ ਹੈ ਨਾ, ਤਾਂ ਤੁਸੀਂ ਫੋਨ ਕਰਕੇ ਪੁੱਛ ਲਿਆ ਕਰੋ ਵੀ ਆਹ ਚੀਜ਼ ਐਂ ਆ, ਵੀ ਇਹਦਾ ਹੱਲ ਕੀ ਹੈ ਬਾਈ, ਸਾਨੂੰ ਦੱਸ ਦਿਓ, ਹੈ ਨਾ। ਜਿਹੜੀਆਂ ਭੈਣਾਂ ਮੇਰੇ ਵਾਲੇ ਚੈਨਲ ਦਾ ਪਤਾ ਜਿਨ੍ਹਾਂ ਨੂੰ, ਉਹ ਕਿਰਪਾ ਕਰਕੇ ਮੈਨੂੰ ਸ਼ਾਮ ਨੂੰ 8 ਵਜੇ ਤੋਂ ਬਾਅਦ ਫੋਨ ਲਾਇਆ ਕਰੋ। ਜੇ ਕਿਸੇ ਨੂੰ ਵੱਧ ਦਿੱਕਤ ਆ, ਉਹ ਤੁਸੀਂ ਅੰਮ੍ਰਿਤਪਾਲ ਕੌਰ ਵਾਲੇ ਫੋਨ ਤੇ ਲਾ ਕੇ ਇਹਨਾਂ ਨਾਲ ਗੱਲਬਾਤ ਕਰਕੇ ਸਮਝ ਲਿਆ ਕਰੋ, ਹਨਾ। ਤੇ ਬਾਕੀ ਜਿਹੜੀਆਂ ਭੈਣਾਂ ਕੈਨੇਡਾ ਦੇ ਵਿੱਚ ਬੈਠ ਕੇ ਦੇਖਦੀਆਂ, ਉਹਨਾਂ ਨੇ ਆਪਦੇ ਕੋਈ ਕੱਪੜਾ ਲੇਡੀਜ਼ ਸਮਾਉਣਾ, ਤਾਂ ਉੱਥੇ ਮੇਰੀ ਭੈਣ ਹੈਗੀ ਆ, ਤੁਸੀਂ ਉਹਨਾਂ ਦਾ ਨੰਬਰ ਲੈ ਕੇ ਉਹਨਾਂ ਨਾਲ ਸੰਪਰਕ ਕਰਕੇ ਆਪਦੇ ਕੱਪੜੇ ਵਗੈਰਾ ਬਣਵਾ ਸਕਦੇ ਹੋ। ਤਾਂ ਕੱਪੜਾ ਇਹਨੂੰ ਮੈਂ ਸੈੱਟ ਕਰਕੇ ਇੱਕ ਵਾਰੀ ਵਿਛਾਇਆ ਹੋਇਆ ਮੋਟਾ ਮੋਟਾ। ਆਹ ਚੀਜ਼ ਦਾ ਲਾਜ਼ਮੀ ਧਿਆਨ ਰੱਖਣਾ। ਦੇਖੋ ਆਹ ਬੂਟੇ ਹੀ ਉੱਪਰ ਨੂੰ ਜਾ ਰਹੇ ਨੇ, ਬੂਟੀਆਂ ਸਾਰੀਆਂ। ਕਈ ਵਾਰੀ ਕੀ ਹੁੰਦਾ, ਆਪਾਂ ਨਹੀਂ ਗੌਰ ਕਰਦੇ, ਪੁੱਠਾ ਕਰਤਾ ਤਾਂ ਸਾਰੇ ਫੁੱਲ ਪੁੱਠੇ ਹੋ ਜਾਣਗੇ। ਇਹ ਚੀਜ਼ ਦਾ ਲਾਜ਼ਮੀ ਧਿਆਨ ਰੱਖਣਾ ਸਭ ਤੋਂ ਜ਼ਰੂਰੀ ਹੈ ਸੂਟ ਕੱਟਣ ਤੋਂ ਪਹਿਲਾਂ। ਇਹ ਸਾਰੇ ਨਿਗਾਹ ਮਾਰਨੀ ਹੁੰਦੀ। ਕਈ ਵਾਰੀ ਤਾਂ ਚਲੋ ਦੋਨੇ ਪਾਸੇ ਹੁੰਦਾ, ਉਹ ਤਾਂ ਚੱਲ ਜਾਂਦਾ। ਜੇ ਬੂਟੀਆਂ ਇੱਕ ਪਾਸੇ ਜਾਂਦੀਆਂ ਤਾਂ ਆਪਾਂ ਇਹਨਾਂ ਨੂੰ ਫਿਰ ਫੁੱਲ ਨੂੰ ਉੱਪਰ ਨੂੰ ਰੱਖਣਾ, ਜੜ੍ਹਾਂ ਥੱਲੇ ਰੱਖਣੀਆਂ, ਠੀਕ ਆ। ਤਾਂ ਹਿੱਪ ਹੈਗੀ 24, 24 ਤੇ 3 27, 24, 25, 26, 27, ਯਾਨੀ ਕਿ 13.5। ਇਹ ਤੋਂ ਆਪਾਂ ਰੱਖਾਂਗੇ 13.5।
ਹਾਂ, 13.5.1 ਰੱਖ ਲਿਆ ਆਪਾਂ, ਕਿਉਂਕਿ ਜਿਹੜੀ ਹਿੱਪ ਆ ਉਹ 24.25 ਇਸ ਭੈਣ ਦੀ। ਥੋੜ੍ਹਾ ਹੈਵੀ ਨਾਪ ਆ, ਭਾਰਾ ਨਾਪ ਆ। ਜਿਹੜੀਆਂ ਭੈਣਾਂ ਨੂੰ ਇਸ ਨਾਪ ਦੀ ਕਈ ਵਾਰੀ ਲੋੜ ਹੁੰਦੀ, ਵੀਡੀਓ ਸੇਵ ਕਰਕੇ ਰੱਖ ਲਿਆ ਕਰੋ, ਹਨਾ। ਕਈ ਵਾਰੀ ਸੂਟ ਕੱਟਣਾ ਪੈਂਦਾ, ਜੇ ਕਿਸੇ ਨੂੰ ਵੀਡੀਓ ਨਹੀਂ ਲੱਭਦੀ ਤੁਸੀਂ ਮੈਨੂੰ WhatsApp 'ਤੇ ਜਾ ਕੇ ਮੈਸੇਜ ਛੱਡ ਦਿਆ ਕਰੋ, ਮੈਂ ਭਾਲ ਕੇ ਤੁਹਾਨੂੰ ਦੁਬਾਰੇ ਭੇਜ ਦੂੰਗਾ। 24 ਤੇ 3 27, 27 ਪੁਆਇੰਟ ਆਪਾਂ ਰੱਖ ਲਿਆ ਇੱਥੋਂ ਵੀ ਇੱਕ, ਇੱਥੋਂ ਵੀ ਰੱਖ ਲਿਆ ਆਪਾਂ 27.1। ਕੰਨੀ ਲਾਜ਼ਮੀ ਛੱਡ ਦਿਆ ਕਰੋ, ਕੰਨੀ ਵਿੱਚ ਨਾ ਰੱਖਿਆ ਕਰੋ, ਖਿੱਚ ਮਾਰਦੀ। ਮੈਂ ਤੁਹਾਨੂੰ ਹਰ ਇੱਕ ਵੀਡੀਓ 'ਚ ਦੱਸਦਾ ਹੁੰਦਾ। ਲਓ ਹੁਣ ਆਪਾਂ ਇਹਨੂੰ ਬਿਲਕੁਲ ਆਰਾਮ ਦੇ ਨਾਲ ਸੈੱਟ ਕਰ ਲਾਂਗੇ। ਬਾਕੀ ਜਿਹੜੀਆਂ ਭੈਣਾਂ ਨੇ ਬਿਲਕੁਲ ਜ਼ੀਰੋ ਲੈਵਲ ਤੋਂ ਕੰਮ ਸਿੱਖਣਾ ਸ਼ੁਰੂ ਕੀਤਾ ਨਾ, ਉਹ ਦੱਸ ਦਿਆ ਕਰੋ, ਹਨਾ, ਫਿਰ ਮੈਂ ਹੋਰ ਬਰੀਕੀ ਦੇ ਵਿੱਚ ਸਮਝਾ ਦਿਆ ਕਰੂੰਗਾ। ਵੀ ਜਿਨ੍ਹਾਂ ਨੂੰ ਜਮਾਂ ਬਿਲਕੁਲ ਨਹੀਂ ਆਉਂਦਾ, ਜ਼ੀਰੋ ਤੋਂ ਸ਼ੁਰੂ ਕੀਤਾ ਸਟਾਰਟ ਉਹਨਾਂ ਨੇ, ਉਹ ਵੀ ਦੱਸ ਦਿਆ ਕਰੋ ਵੀ ਬਾਈ ਅਸੀਂ ਬਿਲਕੁਲ ਨਵੇਂ ਹਾਂ, ਸਾਨੂੰ ਕੁਛ ਨਹੀਂ ਪਤਾ, ਹਨਾ, ਸੂਟ ਕੱਟਣ ਤੋਂ ਲੈ ਕੇ ਸਿਲਾਈ ਤੱਕ। YouTube ਵਾਲੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਲਿਖ ਕੇ ਸਾਰਾ ਦੱਸ ਦਿਆ ਕਰੋ। ਪ੍ਰੈਸ ਆਪਾਂ ਨੇ ਕੋਲੇ ਗਰਮ ਰੱਖਣੀ ਆ। ਆਹ ਤੁਹਾਨੂੰ ਮੈਂ ਜਿਵੇਂ ਆਪਾਂ ਹੁਣ ਸੈੱਟ ਕਰ ਲੈਣਾ ਤਾਂ ਚੰਗੀ ਤਰ੍ਹਾਂ ਕਰੀਜ਼ ਪਾ ਲਾਂਗੇ ਤਾਂ ਕਿ ਥੋੜ੍ਹਾ ਜਿਹਾ ਵੀ ਫਰਕ ਨਾ ਪਵੇ। ਜੇ ਕੱਪੜੇ ਨੇ ਸੁੰਗੜਨਾ ਹੋਊਗਾ ਤਾਂ ਸੁੰਗੜ ਜੂ ਪ੍ਰੈਸ ਨਾਲ, ਹਨਾ, ਨਾਲੇ ਜਿਹੜੇ ਕੋਈ ਵਲ ਹੈਗੇ ਮਾੜੇ ਮੋਟੇ ਉਹ ਨਿਕਲ ਜਾਂਦੇ ਆ। ਪਹਿਲਾਂ ਵਿਚਾਲੇ ਸੈਂਟਰ ਵਾਲੀ ਕਰੀਜ਼ ਪਾ ਲਿਆ ਕਰੋ, ਫਿਰ ਆਹ ਛੋਟੇ ਮੋਟੇ ਵਲ ਸਾਰੇ ਪ੍ਰੈਸ ਨਾਲ ਚੰਗੀ ਤਰ੍ਹਾਂ ਕੱਢ ਲਿਆ ਕਰੋ ਤਾਂ ਕਿ ਸੂਤ ਭਰ ਦਾ ਵੀ ਫਿਟਿੰਗ ਦਾ ਫਰਕ ਨਾ ਪਵੇ ਜਦੋਂ ਆਪਾਂ ਸੂਟ ਬਣ ਗਿਆ ਆਪਣਾ। ਲਓ ਜੀ, ਫਰੰਟ ਪੱਲੇ ਤੇ ਆਪਾਂ ਪ੍ਰੈਸ ਮਾਰ ਲਈ। ਹੁਣ ਸਾਰੇ ਨਿਸ਼ਾਨ ਚੱਕਾਂਗੇ। 40.5 ਲੰਬਾਈ ਹੈ, 40.5 ਤੇ 3 43.5, ਇਹ ਆ ਠੀਕ ਇੱਥੇ ਹੋ ਗਿਆ ਆਪਣਾ 43.5। ਤੀਰਾ ਹੈਗਾ ਇਸ ਭਾਂ ਦਾ 13 ਇੰਚ, ਯਾਨੀ ਕਿ 6.5 ਆ। ਆਪਾਂ ਰੱਖਾਂਗੇ 7, 7 ਤੋਂ ਮਾੜਾ ਜਿਹਾ ਮਰਦਾ ਜੀ ਰੱਖਾਂਗੇ, ਜ਼ਿਆਦਾ ਨਹੀਂ, ਕਿਉਂਕਿ ਜਦੋਂ ਨਿਸ਼ਾਨ ਲੱਗਦਾ ਨਾ ਕੁਛ ਇਹਦਾ ਵੀ ਜਗ੍ਹਾ ਹੋ ਜਾਂਦੀ ਹੈ। ਆਹ ਦੇਖੋ ਐਂ। ਹੁਣ ਆ ਗਿਆ ਮੋਢਾ ਨੀਚੇ ਨੂੰ। ਕਾਫੀ ਭੈਣਾਂ ਇੱਥੇ ਆ ਕੇ ਉਲਝ ਜਾਂਦੀਆਂ। ਜਿਵੇਂ ਹੁਣ ਆਹ ਦੇਖੋ ਛਾਤੀ ਇਹਨੇ 23 ਆ, ਤਾਂ ਮੋਢਾ ਇਹਨਾਂ ਨੂੰ ਆਪਾਂ 6.5 ਜਾਂ 6.25 ਪਾਵਾਂਗੇ, ਕਿਉਂਕਿ 23 ਛਾਤੀ ਜਿਵੇਂ ਇੱਥੇ ਹੋ ਗਿਆ 11.5। ਆਹ ਪਹਿਲਾਂ ਮੈਂ ਨਿਸ਼ਾਨ ਲਾ ਲਾਂ, ਫਿਰ ਤੁਹਾਨੂੰ ਨਾ ਸਾਰਾ ਸੌਖਾ ਫੀਤਾ ਲਾ ਕੇ ਦੱਸ ਦੂੰਗਾ।
ਜਦੋਂ 23 ਛਾਤੀ ਹੋ ਗਈ ਆ, ਦੇਖੋ ਇੱਥੋਂ ਜਦੋਂ ਮੋਢਾ ਘੁੰਮੂਗਾ ਨਾ ਇਹ ਗਲਾਈ ਲੋਟ, ਤਾਂ ਮੋਢੇ ਨੇ ਕੀ ਆ ਆਟੋਮੈਟਿਕ ਹੀ ਵਧ ਜਾਣਾ। ਦੇਖੋ 6.5 ਤੇ ਕਿੰਨਾ ਹੋ ਗਿਆ, 10.5। ਤੇ ਜੇ ਆਪਾਂ ਇਹਨੂੰ 7 ਤੇ ਕੱਟਾਂਗੇ ਫਿਰ ਕਿੰਨਾ ਹੋ ਜਾਊਗਾ, ਇਹ ਆਹ ਦੇਖੋ ਕਿੰਨਾ ਹੋ ਗਿਆ 11। ਇਸ ਤਰ੍ਹਾਂ ਮੋਢਾ ਵੱਧਦਾ ਜਾਂਦਾ ਜਿੰਨੀ ਛਾਤੀ ਵਧੂਗੀ। ਤਾਂ ਆਹ ਚੀਜ਼ ਦਾ ਲਾਜ਼ਮੀ ਧਿਆਨ ਰੱਖਿਆ ਕਰੋ। ਜਿਹੜੀਆਂ ਭੈਣਾਂ ਕਹਿੰਦੇ ਵੀ ਗਲਾ ਪਿੱਛੇ ਨੂੰ ਜਾਂਦਾ, ਉਹ ਬੈਕ ਪੱਲਾ ਹਮੇਸ਼ਾ ਵੱਡਾ ਰੱਖ ਲਿਆ ਕਰੋ ਪਿੱਛੇ ਤੋਂ ਵੱਧ ਕਰਕੇ, ਠੀਕ ਆ। ਇਸੇ ਤਰ੍ਹਾਂ ਹੀ ਸਾਈਡ ਸਿਲਾਈ, ਸਾਈਡ ਸਿਲਾਈ ਤਾਂ ਮਿਣਿਆ ਵੀ ਲਾਜ਼ਮੀ ਕਰੋ। ਤੇ ਮਿਣਨ ਤੋਂ ਬਾਅਦ ਕੀ ਹੁੰਦਾ, 1.5 ਇੰਚ ਲਗਭਗ ਵੱਧ ਰੱਖ ਲਿਆ ਕਰੋ। ਜਿਵੇਂ ਇਹਨਾਂ ਦੀ ਸਾਈਡ ਸਿਲਾਈ ਹੈਗੀ 15, ਆਪਾਂ ਰੱਖਾਂਗੇ 16, 16.5, ਕਿਉਂਕਿ 1 ਇੰਚ ਦੀ ਪਲੋਈ ਪੈ ਜੂਗੀ, ਇੱਥੇ ਪਲੇਟ ਪੈ ਜੂਗੀ, ਕੁਛ ਦਬਾਅ ਆ ਜੂਗਾ, ਠੀਕ ਆ। ਨੀਚੇ ਤੋਂ ਆਪਾਂ ਛੱਡਾਂਗੇ ਤਰਪਾਈ ਦਾ 2.5 ਇੰਚ, ਠੀਕ। ਕੰਨੀ ਛੱਡ ਕੇ ਕੱਟਾਂਗੇ ਆਪਾਂ। ਬਾਕੀ ਮੈਂ ਤੁਹਾਨੂੰ ਇੱਕ ਚੀਜ਼ ਹੋਰ ਦੱਸਦਾ, ਕਈ ਭੈਣਾਂ ਕਹਿੰਦੇ ਜਿਵੇਂ ਮੰਨ ਕੇ ਚਲੋ ਐਂ ਵਲ ਨਹੀਂ ਪੈਂਦੇ, ਉੱਥੇ ਉਲਝ ਜਾਂਦੀਆਂ। ਜਦੋਂ ਆਪਣੀ ਬਾਡੀ ਮੁੜੂਗੀ ਨਾ, ਇਹ ਵਲ ਪੈਣਗੇ ਹੀ ਪੈਣਗੇ। ਦੇਖੋ ਜਦੋਂ ਬਾਂਹ ਮੁੜ ਗਈ ਤਾਂ ਕੱਪੜੇ ਨੇ ਤਾਂ ਮੁੜਨਾ ਹੀ ਹੈ। ਜੇ ਤੁਹਾਨੂੰ ਐਂ ਲੱਗਦਾ ਤਾਂ ਐਂ ਖੜ ਕੇ ਦੇਖੋ, ਬਿਲਕੁਲ ਵਲ ਸਹੀ ਹੁੰਦੇ ਆ ਨਾ। ਜਦੋਂ ਆਪਣਾ ਸਰੀਰ ਮੁੜੂਗਾ ਤਾਂ ਕਈ ਭੈਣਾਂ ਵੈਸੇ ਹੀ ਉਲਝ ਜਾਂਦੀਆਂ ਵੀ ਆ ਇੱਥੇ ਵਲ ਪੈਂਦੇ ਐ ਹੁੰਦੇ ਆ। ਉਹਨੂੰ ਸਮਝਾਇਆ ਕਰੋ ਗਾਹਕ ਤੁਹਾਡੇ ਕੋਲ ਜਦੋਂ ਖੜਦਾ ਉਹਨੂੰ ਕਿ ਵੀ ਇਸ ਤਰ੍ਹਾਂ ਕਰਕੇ ਖੜੋ, ਬਿਲਕੁਲ ਸਹੀ ਆਊਗਾ, ਹਨਾ। ਜਦੋਂ ਆਪਣੀ ਸਰੀਰ ਮੁੜੂਗਾ ਤਾਂ ਕੱਪੜੇ ਨੇ ਵੀ ਤਾਂ ਮੁੜਨਾ ਹੀ ਆ, ਉਹ ਕਿੱਥੇ ਜਾਊਗਾ। ਉਲਝਿਆ ਨਾ ਕਰੋ, ਇਹ ਕੋਈ ਨੁਕਸ ਨਹੀਂ ਹੁੰਦਾ। ਮੈਂ ਕਾਫੀ ਭੈਣਾਂ ਨੂੰ ਤਾਂ ਜਵਾਬ ਵੀ ਦਿੱਤਾ, ਫੋਨ ਤੇ ਉੱਪਰ ਵੀ ਪੁੱਛਦੀਆਂ ਰਹਿੰਦੀਆਂ ਵੀ ਇਹ ਵਲ ਪੈਂਦੇ ਆ ਇਸ ਤਰ੍ਹਾਂ, ਕੀ ਕਾਰਨ ਆ, ਹਨਾ। ਲਓ ਜੀ, ਆਪਣਾ ਫਰੰਟ ਪੱਲਾ ਕੱਟਿਆ ਗਿਆ। ਇਸੇ ਤਰ੍ਹਾਂ ਹੀ ਆਪਾਂ ਇਹਨੂੰ ਹੁਣ ਸਾਈਡ ਤੇ ਕਰ ਲਾਂਗੇ, ਇੱਕ ਵਾਰੀ ਪ੍ਰੈਸ ਗਰਮ ਲਾ ਲਾਂਗੇ। ਬੈਕ ਪੱਲਾ ਬਸ ਫੁੱਲਾਂ ਦਾ ਲਾਜ਼ਮੀ ਧਿਆਨ ਰੱਖਣਾ, ਬਾਹਾਂ ਕੱਟਣ ਵੇਲੇ ਵੀ ਇਸੇ ਤਰ੍ਹਾਂ ਹੀ। ਨਾਲ ਮੈਂ ਨਾਪ ਵੀ ਪਾ ਦੂੰਗਾ, ਹਨਾ, ਸੌਖਾ ਹੋ ਜਾਂਦਾ ਤਾਂ ਕਿ ਸੂਟ ਕੱਟਣਾ ਭਾਰੀ ਨਾਪ।
ਲਓ ਜੀ, ਆਪਾਂ ਰੱਖਿਆ ਸੀਗਾ ਉਹ 13.5.1, ਆ ਹੋ ਗਿਆ 13.5.1, ਇੱਥੋਂ ਵੀ 13.5.1, ਇੱਥੋਂ ਵੀ 13.5.1। ਠੀਕ ਹੈ ਜੀ, ਤਿੰਨੇ ਥਾਵਾਂ ਦੇ ਨਿਸ਼ਾਨ ਲੱਗ ਗਏ ਆਪਣੇ। ਹੁਣ ਆਪਾਂ ਇੱਥੇ ਪ੍ਰੈਸ ਮਾਰ ਕੇ ਚੰਗੀ ਤਰ੍ਹਾਂ ਬਕਰਮ ਵਗੈਰਾ ਕੱਢ ਕੇ ਲਓ ਬੈਕ ਪੱਲੇ ਦੇ ਉੱਪਰੋਂ ਵੀ ਵਿਛਾ ਲਾਂਗੇ। ਬਸ ਕੱਪੜਾ ਆਪਣੇ ਕੋਲੇ ਪੂਰਾ ਪੂਰਾ ਇਸ ਤਰ੍ਹਾਂ ਆਪਾਂ ਪੂਰੀ ਪ੍ਰੈਸ ਨਾਲ ਕੱਟਿਆ ਦੇਖੋ। ਠੀਕ ਆ, ਹਲਕਾ ਜਿਹਾ ਜੇ ਆਪਣੇ ਕੋਲ ਕੱਪੜਾ ਬਚ ਗਿਆ, ਨਾਲੇ ਮੈਂ ਤੁਹਾਨੂੰ ਬੈਕ ਚੱਕ ਕੇ ਦਿਖਾ ਦੂੰ ਕਿੰਨੀ ਕੁ ਆਪਾਂ ਚੱਕ ਸਕਦੇ ਹਾਂ। ਪੌਣਾ ਇੰਚ ਘੱਟ ਤੋਂ ਘੱਟ ਚੱਕ ਦਿਆ ਕਰੋ, ਜਿਹੜੀਆਂ ਭੈਣਾਂ ਕਹਿੰਦੀਆਂ ਗਲਾ ਪਿੱਛੋਂ ਜਾਂਦਾ, ਬੈਕ ਨੂੰ ਵਧਾ ਲਿਆ ਕਰੋ। ਹਾਂ, 1.75 ਆਪਣਾ ਇਹ ਖੂੰਜੇ ਤੋਂ ਇੱਥੋਂ 1.75, ਆਹ ਵਾਲੀ ਗਲਾਈ 1 ਇੰਚ।
ਬਾਕੀ ਜਦੋਂ ਬਾਹਾਂ ਚੜਾਉਣੀਆਂ, ਮੈਂ ਕਈ ਵੀਡੀਓ 'ਚ ਪਹਿਲਾਂ ਵੀ ਦੱਸਿਆ, ਜਿਹੜੀਆਂ ਭੈਣਾਂ ਬਿਲਕੁਲ ਅਣਜਾਣ ਆ, ਮੋਢਾ ਉੱਪਰ ਹੁੰਦਾ, ਬਾਂਹ ਥੱਲੇ ਹੁੰਦੀ। ਇਹ ਚੀਜ਼ ਦਾ ਲਾਜ਼ਮੀ ਧਿਆਨ ਰੱਖਣਾ, ਮੋਢਾ ਉੱਪਰ, ਬਾਂਹ ਥੱਲੇ, ਤੇ ਬਾਂਹ ਨੂੰ ਢਿੱਲੀ ਛੱਡ ਕੇ ਚੜਾਇਆ ਕਰੋ। ਬਾਂਹ ਨੂੰ ਵਾਲਾ ਕੱਪੜਾ ਖਿੱਚਣਾ ਨਹੀਂ ਹੁੰਦਾ ਜਮੀ, ਹਲਕਾ ਹਲਕਾ ਢਿੱਲਾ ਰੱਖਿਆ ਕਰੋ। ਲਓ ਜੀ, ਇਹ ਆਪਾਂ ਸਾਈਡ 'ਤੇ ਕਰ ਦਾਂਗੇ। ਹੁਣ ਬਾਹਾਂ ਦੇ ਦੇਖਾਂਗੇ ਆਪਾਂ ਨੂੰ ਕਿੱਥੇ ਕਿੱਥੇ ਜੋੜ ਪਾਉਣਾ ਪਊਗਾ ਨਾ। ਬਾਂਹ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ, ਆਪਾਂ ਇਹਨਾਂ ਦੀ ਅੱਧੀ ਕਰਾਂਗੇ, ਕਿਉਂਕਿ ਆਹੀ ਕੱਪੜਾ ਆਪਣੇ ਕੋਲ। 7.5 ਤੋਂ 9.5 ਆਪਾਂ 10 ਦਾ ਪੀਸ ਲਾਵਾਂਗੇ। ਲਓ ਜੀ, ਹੁਣ ਆਪਾਂ ਇਹਨੂੰ ਐਂ ਪਾਸਾ ਘੁਮਾ ਲੈਣਾ, ਦੋਨਾਂ ਬਾਹਾਂ ਦੇ ਫੁੱਲ ਉੱਪਰ ਨੂੰ ਜਾਣ, ਠੀਕ ਆ। ਸਿੱਧੇ ਪਾਸੇ ਅੰਦਰ ਕਰ ਲਾਂਗੇ। ਹਾਂ, ਠੀਕ ਆ। ਜੋੜ ਆਪਾਂ ਉਸ ਹਿਸਾਬ ਨਾਲ ਪਾਉਣਾ ਵੀ ਘੱਟ ਤੋਂ ਘੱਟ ਮਹਿਸੂਸ ਹੋਵੇ। ਉਸੇ ਤਰ੍ਹਾਂ ਇਹ ਪੀਸ ਨੂੰ ਵੀ ਆਪਾਂ ਕੱਟ ਕੇ ਪਾਸਾ ਉਲਟਾ ਲਾਂਗੇ ਉੱਪਰ ਨੂੰ, ਇੱਧਰ ਵੀ ਦੇਖ ਕੇ ਚੰਗੀ ਤਰ੍ਹਾਂ ਉੱਪਰ ਨੂੰ, ਠੀਕ ਆ। ਇਹ ਇੱਕ ਦੋ ਚੀਜ਼ਾਂ ਦਾ ਬਸ ਧਿਆਨ ਰੱਖਣਾ ਹੁੰਦਾ ਜ਼ਰੂਰੀ ਸੂਟ ਕੱਟਣ ਵੇਲੇ ਨਾ।
ਹੁਣ ਆਪਾਂ ਇਹ 'ਤੇ ਵੀ ਉਵੇਂ ਪ੍ਰੈਸ ਮਾਰ ਲਾਂਗੇ। ਮੋਢਾ ਹੈਗਾ ਇਸ ਭੈਣ ਦਾ ਲਿਖਿਆ 20 ਇੰਚ ਮੋਢਾ ਲਿਖਿਆ ਹੋਇਆ, ਮੈਂ ਧਿਆਨ ਨਹੀਂ ਮਾਰਿਆ। ਠੀਕ ਆ, ਚੜਾਅ ਕਰ ਲੈਣਾ ਜਿੰਨਾ ਆਪਣਾ ਦਬਾਅ ਦੇ ਵਿੱਚ ਆਊਗਾ ਕੱਪੜਾ। ਹੁਣ ਆਪਾਂ ਬਾਂਹ ਦੀ ਲੰਬਾਈ ਸਹੀ ਕਰ ਲਾਂਗੇ। ਬਾਂਹ ਦੀ ਜਿਹੜੀ ਲੰਬਾਈ ਆ ਉਹ 7.5 ਤਿਆਰ, ਆਪਾਂ ਕਿੰਨੇ ਰੱਖਣੇ? 9.5, 9.75 ਬਸ, ਇਸ ਤੋਂ ਵੱਧ ਨਹੀਂ। ਵੱਧ ਘੱਟ ਸਾਰੀ ਉੱਪਰੋਂ ਕੱਟ ਦਿੰਦੇ ਹਾਂ। 20 ਮੋਢਾ ਆਪਾਂ ਰੱਖ ਲਿਆ ਇੱਥੋਂ 10.5, ਯਾਨੀ ਕਿ 21 ਇੰਚ, ਨੀਚੇ ਨੂੰ 3 ਇੰਚ। ਠੀਕ ਆ, ਇੱਥੋਂ ਹਲਕੀ ਹਲਕੀ ਸ਼ੇਪ ਦੇਣੀ ਸ਼ੁਰੂ ਕਰਦੇ ਹਾਂ। ਇੱਥੋਂ 2 ਇੰਚ ਛੱਡ ਕੇ ਨਾ ਜਦੋਂ ਆਪਾਂ ਇੱਥੋਂ ਕੱਟਣਾ ਹੁੰਦਾ ਐ ਮੋੜ ਕੇ ਕੱਟਿਆ ਕਰੋ। ਲਓ ਜੀ, ਜਿਹੜੀ ਛਾਂਟ ਪਾਉਣੀ ਆ ਉਹ ਹੁਣ ਤੁਸੀਂ ਜਿਹੜੇ ਪੱਲੇ 'ਚ ਮਰਜ਼ੀ ਪਾ ਲਓ, ਕਿਉਂਕਿ ਦੋਨੇ ਪਾਸੇ ਜੋੜ ਆਉਣਗੇ। ਠੀਕ ਆ, ਅੱਗੇ ਆਪਾਂ ਲਿਖਦੇ ਹਾਂ ਕਿੰਨੀ ਮੂਹਰੀ ਇਹਨਾਂ ਦੀ, 14 ਮੂਹਰੀ ਆ ਤੇ ਮੋਢਾ ਕਿੰਨਾ 20 ਇੰਚ। ਇੱਥੇ ਆਪਾਂ ਲਿਖਤਾ ਮੋਢਾ। ਬਾਕੀ ਪਲੇਟਾਂ ਨਿਸ਼ਾਨ ਮੈਂ ਤੁਹਾਨੂੰ ਕਾਫੀ ਵੀਡੀਓ ਚੱਕ ਕੇ ਦਿਖਾਤੇ, ਜੇ ਫਿਰ ਵੀ ਕਿਸੇ ਭੈਣ ਨੂੰ ਪਲੇਟਾਂ ਨਿਸ਼ਾਨ ਨਹੀਂ ਲਾਉਣੇ ਆਉਂਦੇ, ਉਹ ਕਮੈਂਟ ਬਾਕਸ ਦੇ ਵਿੱਚ ਜਾ ਕੇ ਮੈਨੂੰ ਕਮੈਂਟ ਕਰਕੇ ਦੱਸ ਦਿਓ ਬਈ ਪਲੇਟਾਂ ਨਿਸ਼ਾਨ ਚੱਕ ਦਿਆ ਕਰੋ, ਫਿਰ ਵੀਡੀਓ ਲੰਬੀ ਜ਼ਿਆਦਾ ਹੋ ਜਾਂਦੀ ਹੈ ਨਾ। ਤਾਂ ਬਾਕੀ ਜਿਹੜੀ ਇਹਦੀ ਸਲਵਾਰ ਦੀ ਵੀਡੀਓ ਆ ਉਹ ਵੀ ਆਪਾਂ ਪਾਵਾਂਗੇ, ਹੋ ਸਕਦਾ ਇਸ ਚੈਨਲ ਦੀ ਪਾ ਦਈਏ, ਹੋ ਸਕਦਾ ਦੂਸਰੇ ਦੀ ਪਾ ਦਈਏ। ਉਹ ਕੱਪੜਾ ਹੈਗਾ 270। ਕਾਫੀ ਭੈਣਾਂ ਦੇ ਕਮੈਂਟ ਆਉਂਦੇ ਬਾਈ ਤੁਸੀਂ 2.5 ਮੀਟਰ ਕੱਪੜੇ ਦੇ ਵਿੱਚੋਂ ਸਲਵਾਰ ਕੱਟ ਕੇ ਦਿਖਾਓ ਜਾਂ 2.25 ਮੀਟਰ ਦੇ ਕੱਪੜੇ ਵਿੱਚੋਂ, ਹੈ ਨਾ। ਤਾਂ ਇਹਨਾਂ ਜਿਹੜਾ ਕੱਪੜਾ ਉਹ 2.5 ਤੋਂ ਥੋੜ੍ਹਾ ਜਿਹਾ ਵੱਧ ਆ, 2.75 ਤੋਂ ਘੱਟ ਹੈਗਾ। ਤਾਂ ਉਹਦੀ ਵੀਡੀਓ ਵੀ ਆਪਾਂ ਜਲਦੀ ਅਪਲੋਡ ਕਰਦੇ ਹਾਂ। ਮਿਲਦੇ ਹਾਂ ਜਲਦੀ ਨਵੀਂ ਵੀਡੀਓ ਲੈ ਕੇ। ਧੰਨਵਾਦ, ਸਤਿ ਸ੍ਰੀ ਅਕਾਲ।